ਬਾਬਾ ਜੀਵਨ ਸਿੰਘ ਜੀ ਇੱਥੋਂ ਦਿੱਲੀਓਂ ਸੀਸ ਲੈ ਕੇ ਗਏ ਸੀਗੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਉਸ ਦੇ ਰੂਪ ਵਿੱਚ ਅੱਜ ਨਗਰ ਕੀਰਤਨ ਆਰੰਭ ਹੋਇਆ ਇੱਥੇ। ਤੇ ਅੱਜ ਇੱਥੇ ਨਗਰ ਕੀਰਤਨ ਤੁਸੀਂ ਪਹੁੰਚੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਠੀਕਰ ਫੋੜ ਦਲੀਪ ਸਿਰ ਪ੍ਰਭਪੁਰ ਕੀਓ ਪਿਆਨ, ਤੇਗ ਬਹਾਦਰ ਸੀਹ ਕਰਿਆ ਕਰਹੂ ਨ ਕਿਨਹੀ ਆਨ, ਤੇਗ ਬਹਾਦਰ ਕੇ ਚਲਤ
हिंद की चादर श्री गुरु तेग बहादुर जी, जिनके 350वें शहीदी वर्ष पर हरियाणा सरकार 1 से 25 नवंबर तक श्रद्धांजलि स्वरूप राज्य भर में विभिन्न कार्यक्रम आयोजित कर रही है। इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है, जिसमें पहली यात्रा 8 नवंबर को रोड़ी सिरसा से, 11 नवंबर को गुरुद्वारा गुरु नानक देव जी गोरखनाथ पिंजौर से, 14 नवंबर को फरीदाबाद से और 18 नवंबर को सढौरा यमुनानगर से यात्राएं आरंभ होकर 24 नवंबर को कुरुक्षेत्र पहुंचेंगी और 25 नवंबर को होगा इस राज्य स्तरीय पावन आयोजन का समापन समारोह। आइए, शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन करें।
ਭਇਓ ਜਗਤ ਮੈਂ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। 350 ਸਾਲ ਪਹਿਲਾਂ ਠੀਕ ਇਸੇ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਹੋਈ ਅਤੇ ਸਾਹਮਣੇ ਹੀ ਚੌਂਕ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ।
ਜੀ, ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੇ ਅੱਜ ਇੱਕ ਨਵਾਂ ਮੋੜ ਦੁਨੀਆ ਨੂੰ ਦਿੱਤਾ ਹੈ, ਜਿਸ ਕਾਰਨ ਤਿਲਕ ਜੰਜੂ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸੀਸ ਮਤਲਬ ਕਿ ਅਰਪਣ ਕਰਕੇ ਹਿੰਦੂਆਂ ਦੀ ਰਾਖੀ ਕੀਤੀ ਹੈ।
ਅੱਜ ਇਹ ਤੁਸੀਂ ਠਾਠਾਂ ਮਾਰਦਾ ਇਕੱਠ ਦੇਖੋ, ਪੂਰਾ ਲਾਲ ਤੋਂ ਲੈ ਕੇ ਫਤਿਹਪੁਰੀ ਤੱਕ ਜਿਹੜੀ ਮਸਜਿਦ ਹੈ, ਸਿੰਘਾਂ ਦਾ ਠਾਠਾਂ ਮਾਰਦਾ ਇਕੱਠ ਹੈ, ਸਿਰਫ ਦਸਤਾਰਾਂ ਦਸਤਾਰਾਂ ਦਿਖ ਰਹੀਆਂ।
इस यात्रा के लिए काफी दिन से इच्छाएं थी, बहुत हिम्मत थी जो मन थी, जो मैं इसके वास्ते रुका हुआ था। थे आज मेरे ਨੂੰ 20 दिन हो गए इधर रुकने के, इस प्रोग्राम ਦੇ ਵਾਸਤੇ।
ਉਹ ਜਿਸ ਤਰੀਕੇ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਸ਼ਤਾਬਦੀ ਮਨਾ ਰਹੀ ਆ, ਦਿੱਲੀ ਦੇ ਲਾਲ ਕਿਲ੍ਹਾ ਮੈਦਾਨ ਤੇ ਸਮਾਗਮ ਚੱਲ ਰਹੇ ਨੇ। ਅੱਜ ਵੀ 4:30 ਵਜੇ ਦੇ ਕਰੀਬ ਉਹਨਾਂ ਸਮਾਗਮਾਂ ਦਾ ਆਗਾਜ਼ ਹੋਏਗਾ, 11:30 ਵਜੇ ਸਮਾਪਤੀ ਹੋਏਗੀ। ਚਰਚਾ ਇਹ ਵੀ ਕਿ ਅੱਜ ਦੇਸ਼ ਦੇ ਰਾਸ਼ਟਰਪਤੀ ਉਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨਗੇ। ਤਾਂ ਇਸ ਸਮੇਂ ਦਿੱਲੀ ਦੇ ਚਾਂਦਨੀ ਚੌਂਕ ਦੇ ਉੱਤੇ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ। ਗੁਰਦੁਆਰਾ ਸੀਸਗੰਜ ਸਾਹਿਬ ਤੋਂ ਇਹ ਮਹਾਨ ਨਗਰ ਕੀਰਤਨ ਰਵਾਨਾ ਹੋਇਆ, ਵੱਖ-ਵੱਖ ਪੜਾਵਾਂ ਤੋਂ ਗੁਜ਼ਰਦਾ ਹੋਇਆ ਗੁਰਦੁਆਰਾ ਰਕਾਬਗੰਜ ਸਾਹਿਬ ਜਾ ਕੇ ਮਹਾਨ ਨਗਰ ਕੀਰਤਨ ਸਮਾਪਤ ਹੋਏਗਾ। ਤਾਂ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਆ, ਜੈਕਾਰਿਆਂ ਦੇ ਨਾਲ ਚਾਂਦਨੀ ਚੌਂਕ ਗੂੰਜ ਰਿਹਾ। ਇਸੇ ਥਾਂ ਦੇ ਉੱਤੇ ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ। ਭਾਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਇਸੇ ਥਾਂ ਦੇ ਉੱਤੇ ਸ਼ਹੀਦੀ ਹੁੰਦੀ ਆ। ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਸਾਹਮਣੇ ਸੁਸ਼ੋਭਿਤ ਹੈ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ। ਤਾਂ ਇਸ ਸਮੇਂ ਅੱਜ ਗੁਰੂ ਸਾਹਿਬ ਜੀ ਦੀ ਕੁਰਬਾਨੀ ਨੂੰ ਯਾਦ ਕੀਤਾ ਜਾ ਰਿਹਾ। ਜਿਸ ਤਰ੍ਹਾਂ ਹੁਣ ਜ਼ਿਕਰ ਹੋ ਰਿਹਾ ਕਿ ਜੇਕਰ ਗੁਰੂ ਸਾਹਿਬ ਉਸ ਸਮੇਂ ਕੁਰਬਾਨੀ ਨਾ ਦਿੰਦੇ ਤਾਂ ਹਿੰਦੂ ਧਰਮ ਨਹੀਂ ਹੋਣਾ ਸੀ, ਸਿੱਖ ਧਰਮ ਨਹੀਂ ਹੋਣਾ ਸੀ, ਇਹ ਦਿੱਲੀ ਵਾਲਾ ਤਖਤ ਨਹੀਂ ਹੋਣਾ ਸੀ। ਸੰਗਤ ਇਸ ਸਮੇਂ ਹੁਣ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੀ ਹੈ। ਤਾਂ ਜੈਕਾਰਿਆਂ ਦੀ ਗੂੰਜ ਦੇ ਨਾਲ ਮਹਾਨ ਨਗਰ ਕੀਰਤਨ ਰਵਾਨਾ ਹੋ ਰਹੇ ਨੇ। ਇੱਕ ਨਗਰ ਕੀਰਤਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਜਾਇਆ ਗਿਆ ਤੇ ਇੱਕ ਐਸਜੀਪੀਸੀ ਸਜਾ ਰਹੀ ਹੈ ਤੇ ਇੱਕ ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਮਹਾਨ ਨਗਰ ਕੀਰਤਨ ਨੂੰ ਰਵਾਨਾ ਕਰ ਰਹੀਆਂ ਨੇ। ਤਾਂ ਇਸ ਸਮੇਂ ਜੈਕਾਰਿਆਂ ਦੇ ਨਾਲ ਚਾਂਦਨੀ ਚੌਂਕ ਗੂੰਜ ਰਿਹਾ। ਕੁਝ ਸੰਗਤ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਅੱਜ ਗੁਰੂ ਸਾਹਿਬ ਦੀ ਸ਼ਤਾਬਦੀ ਮੌਕੇ ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਦੀ ਸ਼ਤਾਬਦੀ ਸਮੇਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਗੁਰੂ ਸਾਹਿਬ ਨੇ ਇਸੇ ਚਾਂਦਨੀ ਚੌਂਕ ਤੇ ਕੁਰਬਾਨੀ ਦਿੱਤੀ। ਤਾਂ ਹੋਰ ਬਹੁਤ ਸੰਕੋਚ ਕਹਿਣਾ ਚਾਹੁੰਦੇ ਹੋ ਗੁਰੂ ਸਾਹਿਬ ਦੀ ਕੁਰਬਾਨੀ ਮੌਕੇ?
ਬਾਬਾ ਜੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ। ਅਸੀਂ ਉਹਨਾਂ ਦੀ ਕੁਰਬਾਨੀ ਨੂੰ ਕਦੀ ਭੁਲਾ ਨਹੀਂ ਸਕਦੇ ਔਰ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ।
ਸਾਹਮਣੇ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਗੱਡੀ ਨੂੰ ਸਜਾ ਰਹੀਆਂ ਨੇ, ਜਿੱਥੇ ਕਿ ਇਸ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਉਸ ਆਪਣੇ ਮਹਾਨ ਨਗਰ ਕੀਰਤਨ ਨੂੰ ਰਵਾਨਾ ਕਰਨਗੀਆਂ। ਤਾਂ ਤਸਵੀਰ ਤੁਹਾਨੂੰ ਇਸ ਸਮੇਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੁੱਲਾਂ ਦੇ ਨਾਲ ਇਸ ਗੱਡੀ ਨੂੰ, ਇਸ ਨੂੰ ਸਜਾਇਆ ਜਾ ਰਿਹਾ। ਇਹ ਨਿਹੰਗ ਸਿੰਘ ਜਥੇਬੰਦੀਆਂ ਨਗਰ ਕੀਰਤਨ ਕੱਢ ਰਹੀਆਂ ਨੇ। ਇੱਕ ਦਿੱਲੀ ਕਮੇਟੀ ਦਾ ਮਹਾਨ ਨਗਰ ਕੀਰਤਨ ਹੁਣੇ-ਹੁਣੇ ਰਵਾਨਾ ਹੋਇਆ, ਜਿੱਥੇ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸੰਗਤ ਨੂੰ ਕਿਹਾ ਕਿ ਜਿਹੜਾ ਲਾਲ ਕਿਲੇ ਵਿਖੇ ਧਾਰਮਿਕ ਸਮਾਗਮ ਚੱਲ ਰਹੇ ਨੇ, ਉਸ ਦੇ ਵਿੱਚ ਵੱਧ ਚੜ੍ਹ ਕੇ ਸੰਗਤ ਪਹੁੰਚੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸਾਹਮਣੇ ਦੇਖ ਸਕਦੇ ਹੋ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਸਜਾ ਰਹੀਆਂ ਨੇ। ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਲਗਾਤਾਰ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। ਸਾਹਮਣੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ ਸ਼ਹੀਦੀ ਸਥਾਨ ਹੈ, ਜਿੱਥੇ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਕੁਰਬਾਨੀ ਦਿੱਤੀ ਸੀ, ਉਹਨਾਂ ਦਾ ਸ਼ਹੀਦੀ ਸਥਾਨ ਬਣਾਇਆ। ਉੱਥੇ ਵੀ ਸੰਗਤ ਨਤਮਸਤਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿਸ ਦੇ ਵਿੱਚ ਖਾਲਸੇ ਦੇ ਰੰਗ ਦੇ ਵਿੱਚ ਇਹ ਥਾਂ ਇਸ ਸਮੇਂ ਰੰਗਿਆ ਹੋਇਆ, ਖਾਲਸੇ ਦਾ ਜਾਹੋ ਜਲਾਲ ਨਜ਼ਰ ਆ ਰਿਹਾ। ਸਾਹਿਬ ਦੀ ਕੁਰਬਾਨੀ ਮੌਕੇ ਪਹੁੰਚੇ ਹੋ ਦਿੱਲੀ ਦੇ ਚਾਂਦਨੀ ਚੌਂਕ ਤੇ, ਕੁਝ ਕਹਿਣਾ ਚਾਹੁੰਦੇ ਹੋ? ਅੱਜ ਉਹਨਾਂ ਕਰਕੇ ਹੀ ਸਾਰੇ ਧਰਮ ਆਪਣੀ ਧਰਮ ਦੇ ਵਿੱਚ ਰਹਿ ਰਹੇ ਨੇ।
ਅੱਜ ਦਾ ਜੋ ਦਿਹਾੜਾ ਆ, ਉਸ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, "ਠੀਕਰ ਫੋੜ ਦਿੱਲੀ ਸਿਰ ਪ੍ਰਭਪੁਰ ਕੀਓ ਪਿਆਨ, ਤੇਗ ਬਹਾਦਰ ਸੀਹ ਕਰਿਆ ਕਰਹੂ ਨ ਕਿਨਹੀ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ।"
ਅੱਜ ਦੇ ਦਿਹਾੜੇ ਦੇ ਉੱਤੇ 350 ਸਾਲ ਪਹਿਲਾਂ ਠੀਕ ਇਸੇ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਹੋਈ ਅਤੇ ਸਾਹਮਣੇ ਹੀ ਚੌਂਕ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ, ਜਿਸ ਤੋਂ ਬਾਅਦ ਭਾਈ ਜੈਤਾ ਜੀ ਇਸ ਸਥਾਨ ਤੋਂ ਸੀਸ ਅਨੰਦਪੁਰ ਸਾਹਿਬ ਲੈ ਕੇ ਗਏ, ਜਿੱਥੇ ਉਹਨਾਂ ਨੂੰ ਵਰ ਦਿੱਤਾ ਰੰਗਰੇਟੇ ਗੁਰੂ ਕੇ ਬੇਟੇ ਦਾ। ਸੋ ਅੱਜ ਦਾ ਦਿਹਾੜਾ ਜਿਹੜਾ ਆ, ਇਹ ਸ਼ਹੀਦੀ ਦਿਹਾੜਾ ਆ ਤੇ ਸੰਗਤਾਂ ਨੂੰ ਆਪਣੇ ਮਨ ਦੇ ਵਿੱਚ ਉਸ ਦ੍ਰਿਸ਼ ਨੂੰ ਯਾਦ ਕਰਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਚਾਹੀਦਾ ਕਿ ਸਿੱਖ ਕੌਮ ਨੂੰ ਇੱਥੋਂ ਤੱਕ ਲਿਆਉਣ ਵਾਸਤੇ ਕਿ ਗੁਰੂ ਸਾਹਿਬ ਨੂੰ ਆਪਣੀ ਵੀ ਕੁਰਬਾਨੀ ਦੇਣੀ ਪਈ ਆ। ਸੋ ਆਪਾਂ ਨੂੰ ਜਿਹੜੀ ਆ ਮਨਮਤ ਛੱਡ ਕੇ ਗੁਰੂ ਮਹਾਰਾਜ ਦੇ ਜਿਹੜੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਚਾਹੀਦੀ ਆ ਕਿ ਜਿਸ ਤਰ੍ਹਾਂ ਮਹਾਰਾਜ ਨੇ ਸੇਵਾ ਕੀਤੀ ਆ, ਇਸੇ ਤਰ੍ਹਾਂ ਸਾਰੀ ਸੰਗਤ ਅਸੀਂ ਮਨੁੱਖਤਾ ਦੀ ਸੇਵਾ ਕਰ ਸਕੀਏ।
ਹੋਰ ਵੀ ਸੰਗਤ ਵੱਡੇ ਪੱਧਰ ਤੇ ਪਹੁੰਚੀ ਹੋਈ ਹੈ, ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਤਿਆਰ ਬਰ ਤਿਆਰ ਨੇ। ਸਾਹਮਣੇ ਦੇਖੋ, ਬਾਜ ਆ ਜਿਹੜਾ ਗੁਰੂ ਦੇ ਸਿੰਘ, ਛੋਟੇ ਬੱਚੇ ਦੇ ਸਿੰਘ ਜਿਹੜਾ ਇਸ ਸਮੇਂ ਉਸਦੇ ਸਿਰ ਦੇ ਉੱਤੇ ਨਜ਼ਰ ਆ ਰਿਹਾ। ਤਾਂ ਤਸਵੀਰ ਖਾਲਸੇ ਦਾ ਜਾਹੋ ਜਲਾਲ ਦੇਖੋ, ਖਾਲਸੇ ਦਾ ਜਾਹੋ ਜਲਾਲ ਇਹ ਦਿੱਲੀ ਦੇ ਚਾਂਦਨੀ ਚੌਂਕ ਤੋਂ ਨਜ਼ਰ ਆ ਰਿਹਾ। ਸਾਹਮਣੇ ਛੋਟਾ ਜਿਹਾ ਬੱਚਾ ਪੰਜੰਗੀ ਸਿੰਘ, ਉਸਦੇ ਸਿਰ ਦੇ ਉੱਤੇ ਬਾਜ, ਵੱਖਰੀ ਤਸਵੀਰ ਦਿੱਲੀ ਦੇ ਚਾਂਦਨੀ ਚੌਂਕ ਤੋਂ ਨਜ਼ਰ ਆ ਰਹੀ ਹੈ। ਸਾਹਮਣੇ ਦੇਖੋ, ਛੋਟਾ ਜਿਹਾ ਪੰਜੰਗੀ ਸਿੰਘ ਹੱਥ ਲਾ ਕੇ ਸੰਗਤ ਨੂੰ ਜਿਹੜਾ ਉਹ ਸੰਗਤ ਦਾ ਪਿਆਰ ਕਬੂਲਦਾ ਹੋਇਆ ਨਜ਼ਰ ਆ ਰਿਹਾ। ਤਾਂ ਛੋਟੇ ਜਿਹੇ ਬੱਚੇ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਕਹਿਣਾ ਚਾਹੁੰਦਾ। ਤੇ ਕੁਝ ਕਹਿਣਾ ਚਾਹੁੰਦੇ ਹੋ ਅੱਜ ਗੁਰੂ ਸਾਹਿਬ?
ਜੀ।
ਬੋਲੇਗਾ ਕੁਝ? ਕੁਝ ਕਹਿਣਾ ਚਾਹੁੰਦੇ ਹੋ ਗੁਰੂ ਸਾਹਿਬ ਦੀ ਕੁਰਬਾਨੀ ਤੇ?
ਬਾਬਾ ਜੀਵਨ ਸਿੰਘ ਜੀ ਇੱਥੋਂ ਦਿੱਲੀਓਂ ਅਸੀਸ ਲੈ ਕੇ ਗਏ ਸੀਗੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਉਸ ਦੇ ਰੂਪ ਵਿੱਚ ਅੱਜ ਨਗਰ ਕੀਰਤਨ ਆਰੰਭ ਹੋਇਆ ਇੱਥੇ। ਤੇ ਅੱਜ ਇੱਥੇ ਨਗਰ ਕੀਰਤਨ ਤੁਸੀਂ ਪਹੁੰਚੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਪਰਿਵਾਰ ਦਾ। ਬਾਈ ਕੋ ਕਹਿਣਾ ਚਾਹੁੰਦੇ ਹੋ?
ਕੋਈ ਜੈਕਾਰਾ ਗਜਾ ਦਿਓ ਫਿਰ ਇੱਕ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਤਾਂ ਖਾਲਸਾ ਜੀ ਸਾਡੇ ਨਾਲ ਹੈ। ਖਾਲਸਾ ਜੀ, ਅੱਜ ਜੈਕਾਰੇ ਗੂੰਜ ਰਹੇ ਨੇ, ਅੱਜ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਝ ਕਹਿਣਾ ਚਾਹੁੰਦੇ ਹੋ? ਜੈਕਾਰੇ ਗੂੰਜ ਰਹੇ ਨੇ ਅੱਜ ਚਾਂਦਨੀ ਚੌਂਕ।
ਬੜੀ ਚੜ੍ਹਦੀ ਕਲਾ ਹੋਈ ਜੀ। ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੇ ਅੱਜ ਇੱਕ ਨਵਾਂ ਮੋੜ ਦੁਨੀਆ ਨੂੰ ਦਿੱਤਾ ਹੈ, ਜਿਸ ਕਾਰਨ ਤਿਲਕ ਜੰਜੂ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸੀਸ ਮਤਲਬ ਕਿ ਅਰਪਣ ਕਰਕੇ ਹਿੰਦੂਆਂ ਦੀ ਰਾਖੀ ਕੀਤੀ ਹੈ। ਸੋ ਉਹਨਾਂ ਦੀ ਸ਼ਹਾਦਤ ਨੂੰ ਇਹ ਦੁਨੀਆ ਹਮੇਸ਼ਾ ਹੀ ਯਾਦ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜਾਂ ਵੀ ਇਸ ਮਹਾਨ ਨਗਰ ਕੀਰਤਨ ਨੂੰ ਸਜਾ ਰਹੀਆਂ ਨੇ। ਥੋੜੇ ਸਮੇਂ ਤੋਂ ਬਾਅਦ ਇਸ ਥਾਂ ਦੇ ਉੱਤੋਂ ਇੱਕ ਹੋਰ ਮਹਾਨ ਨਗਰ ਕੀਰਤਨ ਰਵਾਨਾ ਹੋਏਗਾ। ਇੱਕ ਪਹਿਲਾ ਮਹਾਨ ਨਗਰ ਕੀਰਤਨ ਰਵਾਨਾ ਹੋਇਆ ਤੇ ਗੁਰੂ ਸਾਹਿਬ ਜੀ ਦੀ ਕੁਰਬਾਨੀ ਨੂੰ ਅੱਜ ਯਾਦ ਕੀਤਾ ਜਾ ਰਿਹਾ। ਦੇਖਦੇ ਹੋ, ਗੁਰੂ ਸਾਹਿਬ ਦੀ ਕੁਰਬਾਨੀ ਨੇ, ਜਦੋਂ ਜ਼ੁਲਮ ਔਰੰਗਜ਼ੇਬ ਦਾ ਸਿਖਰਾਂ ਤੇ ਚੱਲ ਰਿਹਾ ਸੀ, ਗੁਰੂ ਸਾਹਿਬ ਨੇ ਆਪਣੀ ਵੱਡੀ ਕੁਰਬਾਨੀ ਦੇ ਕੇ ਉਸ ਜ਼ੁਲਮ ਦਾ ਅੰਤ ਕੀਤਾ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਘਲੂ ਮੈਂ ਸਾਕਾ, ਸਾਧਨ ਹੇਤ ਇਤ ਹੀ ਜਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਸਲੇ ਸੀਸ ਇਸ ਚਾਂਦਨੀ ਚੌਂਕ ਦੀ ਧਰਤੀ ਦੇ ਉੱਤੇ ਭਾਈ ਜੇਤਾ ਜੀ ਲੈ ਕੇ ਗਏ ਤੇ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਬਚਨ ਕੀਤੇ ਬਈ ਉੱਥੇ ਸਿੱਖ ਕਿੰਨੇ ਕੁ ਸੀਗੇ। ਤੇ ਮੈਨੂੰ ਲੱਗਦਾ ਕਿ ਉਸ ਵੇਲੇ ਜਿਹੜਾ ਬਚਨ ਬਿਲਾਸ ਹੋਇਆ, ਕਹਿੰਦੇ ਵੀ ਸਿੱਖ ਤੁਹਾਡੇ ਬੜੇ ਸੀ ਪਰ ਪਹਿਚਾਣ ਚ ਨਹੀਂ ਸੀਗੇ। ਅੱਜ ਇਹ ਤੁਸੀਂ ਠਾਠਾ ਮਾਰਦਾ ਇਕੱਠ ਦੇਖੋ, ਪੂਰਾ ਲਾਲ ਤੋਂ ਲੈ ਕੇ ਫਤਿਹਪੁਰੀ ਤੱਕ ਜਿਹੜੀ ਮਸਜਿਦ ਹੈ, ਸਿੰਘਾਂ ਦਾ ਠਾਠਾ ਮਾਰਦਾ ਇਕੱਠ ਹੈ, ਸਿਰਫ ਦਸਤਾਰਾਂ ਦਸਤਾਰਾਂ ਦਿਖ ਰਹੀਆਂ। ਤੇ ਤੁਸੀਂ ਇਹ ਹਿਸਾਬ ਲਾਓ ਕਿ ਜਿਹੜੇ ਗੁਰੂ ਸਾਹਿਬ ਦੇ ਬਚਨ ਸਨ ਕਿ ਮੈਂ ਐਸਾ ਖਾਲਸਾ ਸਜਾਵਾਂਗਾ ਕਿ ਜਿਹੜਾ ਕਿ ਦੂਰੋਂ ਪਛਾਣਿਆ ਜਾਏਗਾ, ਅੱਜ ਇਸੇ ਸਥਾਨ ਤੇ ਜਿੱਥੇ ਇੱਕ ਸਿੱਖ ਦੀ ਗਿਣਤੀ ਹੋਣੀ ਔਖੀ ਸੀ, ਅੱਜ ਉਸ ਸਥਾਨ ਤੇ ਲੱਖਾਂ ਕਰੋੜਾਂ ਸਿੱਖਾਂ ਦੀਆਂ ਹਾਜ਼ਰੀਆਂ ਤੁਸੀਂ ਲੇਖ ਭਰ ਰਹੇ ਨੇ ਔਰ ਇੱਥੇ ਦੇਸ਼ਾਂ ਵਿਦੇਸ਼ਾਂ ਸੰਗਤ ਆਈ ਹੈ। ਮੈਨੂੰ ਲੱਗਦਾ ਕਿ ਹਮੇਸ਼ਾ ਜ਼ੁਲਮ ਦੇ ਖਿਲਾਫ ਜਿਹੜਾ ਇੱਕ ਸੁਨੇਹਾ ਦਿੱਤਾ ਸੀ ਗੁਰੂ ਸਾਹਿਬ ਨੇ, ਅੱਜ ਵੀ ਉਹਨੂੰ ਯਾਦ ਕੀਤਾ ਜਾ ਰਿਹਾ। ਅੱਜ ਵੀ ਕਿਤੇ ਕੋਈ ਮਜ਼ਲੂਮ ਨਾਲ ਧੱਕਾ ਹੁੰਦਾ ਤੇ ਸਭ ਤੋਂ ਪਹਿਲੇ ਇਸ ਖਾਲਸਾ ਪੰਥ ਖੜਾ ਹੁੰਦਾ ਹੈ। ਜੇ ਕਿਤੇ ਹੜ੍ਹ ਆ ਜਾਣ, ਜੇ ਕਿਤੇ ਕੋਈ ਤਬਾਹੀ ਆ ਜਾਏ, ਚਾਹੇ ਉਹ ਦੇਸ਼ 'ਚ ਹੋਏ ਚਾਹੇ ਵਿਦੇਸ਼ 'ਚ ਹੋਏ, ਆਪਣੇ ਸਿੱਖਾਂ ਦੇ ਲੰਗਰ ਲੱਗਣੇ ਸ਼ੁਰੂ ਹੋ ਜਾਂਦੇ ਆ। ਮੈਨੂੰ ਲੱਗਦਾ ਇੱਕ ਬੜਾ ਵੱਡਾ ਮੈਸੇਜ ਹੈ। ਔਰ ਅੱਜ ਸ਼ਹੀਦੀ ਸਾਕੇ ਤੋਂ ਬਾਅਦ ਇੱਥੇ ਜਿਹੜੀ ਸੰਗਤ ਦੂਰੋਂ ਨੇੜੋਂ ਆਈ ਹੈ ਔਰ ਕਿੰਨੇ ਹੀ ਨਗਰ ਕੀਰਤਨ ਇੱਥੋਂ ਚੱਲੇ ਨੇ, ਸਿਰਫ ਇੱਕੋ ਹੀ ਮੈਸੇਜ ਹੈ ਕਿ ਅਸੀਂ ਕਿਸੇ ਵੀ ਨਿਹੱਕ ਨਾਲ, ਕਿਸੇ ਵੀ ਜ਼ਾਲਮ ਦਾ ਬਰਾਬਰ ਨਾਲ ਅਸੀਂ ਟਾਕਰਾ ਕਰ ਸਕਦੇ ਹਾਂ।
ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਮਹਾਨ ਨਗਰ ਕੀਰਤਨ ਨੂੰ ਸਜਾ ਰਹੀਆਂ ਨੇ। ਤਾਂ ਹੁਣ ਇਹ ਨਿਹੰਗ ਸਿੰਘਾਂ ਦਾ ਨਗਰ ਕੀਰਤਨ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ। ਤਾਂ ਅਜਿਹੇ ਦੇ ਵਿੱਚ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ, ਮੋਬਾਈਲ ਦੇ ਵਿੱਚ ਆਪਣੀਆਂ ਤਸਵੀਰਾਂ ਨੂੰ ਕੈਦ ਕਰ ਰਹੀ ਆ। ਤਾਂ ਸੰਗਤ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਏ ਨੇ, ਕੀ ਕਹਿਣਾ ਚਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੀ ਸੰਗਤ ਆ ਜਿਹੜੀ ਵੱਖ-ਵੱਖ ਸਟੇਟਾਂ ਤੋਂ ਆਈ ਹੋਈ ਆ, ਕੋਈ ਬਾਹਰਲੇ ਮੁਲਕ ਤੋਂ ਆਇਆ, ਕੋਈ ਪੰਜਾਬ ਚੋਂ ਆਇਆ, ਕੋਈ ਹਰਿਆਣੇ ਚੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਉਹ ਤਸਵੀਰ ਵੀ ਨਜ਼ਰ ਆ ਰਹੀ ਹੈ। ਤਾਂ ਸਾਹਮਣੇ ਖਾਲਸੇ ਦਾ ਜਾਹੋ ਜਲਾਲ, ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਮਹਾਨ ਨਗਰ ਕੀਰਤਨ ਨੂੰ ਸਜਾ ਰਹੇ। ਸੰਗਤ ਸਾਡੇ ਨਾਲ, ਕੁਝ ਕਹਿਣਾ ਚਾਹੁੰਦੇ ਹੋ, ਕਿੱਥੋਂ ਆਏ ਹੋ?
क्या जी? उड़ीसा से।
ਉੜੀਸਾ ਤੋਂ ਆਏ।
हाँ।
ਅੱਜ ਗੁਰੂ ਸਾਹਿਬ ਦੀ ਸ਼ਤਾਬਦੀ ਮੌਕੇ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਯਾਦ
हाँ जी, याद करता जाता है कि काफ़ी बढ़िया जी, ਚੰਗਾ जी कि उड़ीसा तक इस यात्रा के लिए काफ़ी दिन से इच्छाएं थी, बहुत हिम्मत थी जो बनती है, जो मैं इसके वास्ते रुका हुआ था थे। आज मेरे को 20 दिन हो गए इधर रुकने के, इस प्रोग्राम ਦੇ ਵਾਸਤੇ।
ਸਾਰਾ ਪਰਿਵਾਰ ਹੈ?
परिवार, हाँ, ये मेरे साले के बच्चे हैं, वो भी बिजनौर से आए हैं। ये भी साले का बेटा है।
ਕੁਝ ਕਹਿਣਾ ਚਾਹੁੰਦੇ ਹੋ ਅੱਜ ਗੁਰੂ ਸਾਹਿਬ ਦੀ ਸ਼ਤਾਬਦੀ ਮੌਕੇ? ਤਾਂ ਕਈ ਵਾਰ ਬੱਚੇ ਸੰਗ ਜਾਂਦੇ ਨੇ। ਤਾਂ ਹੋਰ ਕਿੰਨੀ ਕੁ ਸੰਗਤ?
मैं खुद मीडिया का पत्रकार हूँ।
ਹੋਰ ਕਿੰਨੀ ਕੁ ਸੰਗਤ ਆਈ ਹੈ?
संगत बहुत आई है बिजनौर ਦੇ। बस सतविंदर सिंह भाई पत्रकार है मेरा, मैंने भाई पत्रकार सतविंदर सिंह गुजराल, राजा का ताजपुर से पत्रकार हैं।
ਬਿਲਕੁਲ, ਸਾਹਮਣੇ ਗੁਰੂ ਦੇ ਸਿੰਘ ਗੱਤਕਾ ਖੇਡਦੇ ਹੋਏ ਨਜ਼ਰ ਆ ਰਹੇ ਨੇ। ਗੱਤਕੇ ਦੇ ਜੌਹਰ ਖਾਲਸੇ ਦੀ ਫੌਜਾਂ ਦੇ ਵੱਲੋਂ ਦਿਖਾਏ ਜਾ ਰਹੇ ਨੇ।
ਸੋ ਨਿਹਾਲ!
ਨਾਲ ਇਸ ਸਮੇਂ ਚਾਂਦਨੀ ਚੌਂਕ ਗੂੰਜ ਰਿਹਾ। ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਸਮੇਂ ਇਹ ਮਹਾਨ ਨਗਰ ਕੀਰਤਨ ਸਜਾ ਰਹੀਆਂ ਨੇ। ਦੇਖੋ, ਖਾਲਸੇ ਦਾ ਜਾਹੋ ਜਲਾਲ, ਛੋਟਾ ਜਿਹਾ ਬੱਚਾ ਜਿਸ ਦੇ ਸਿਰ ਤੇ ਬਾਜ ਬੈਠਾ ਹੋਇਆ, ਉਹ ਤਸਵੀਰ, ਵੱਖਰੀ ਤਸਵੀਰ ਇਸ ਮਹਾਨ ਨਗਰ ਕੀਰਤਨ ਤੋਂ ਨਜ਼ਰ ਆ ਰਹੀ ਹੈ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਤਾਂ ਇਸੇ ਤਰੀਕੇ ਦੇ ਨਾਲ ਨਗਰ ਕੀਰਤਨ ਇਸ ਥਾਂ ਦੇ ਉੱਤੋਂ ਰਵਾਨਾ ਹੋ ਰਿਹਾ ਹੈ।